ਬਹੁਤ ਹੀ ਪਰੰਪਰ ਤੇ ਸਤਿਕਾਰਯੋਗ ਤੁਹਾਡੇ ਆਪਣੇ ਤੁਹਾਡੇ ਨਮਾਇंदे ਮੇਰੇ ਭੈਣ ਐਮਐਲਏ ਰਾਜਪੁਰਾ ਨੀਨਾ ਮਿੱਤਰ ਜੀ ਬਹੁਤ ਹੀ ਸਤਿਕਾਰਯੋਗ ਮਿਹਨਤੀ ਐਫੀਸ਼ੀਐਂਟ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਮੈਡਮ ਕੋਮਲ ਮਿੱਤਰ ਜੀ ਐਸਡੀਐਮ ਦਮਨਦੀਪ ਕੌਰ ਜੀ ਸਾਰੇ ਅਧਿਕਾਰੀ ਸਹਿਬਾਨ ਔਰ ਸਭ ਤੋਂ ਇੰਪੋਰਟੈਂਟ ਸਭ ਤੋਂ ਮਹੱਤਵਪੂਰਨ ਜ਼ਰੂਰੀ ਮੇਰੇ ਸਾਰੇ ਹੀ ਸਤਕਾਰਯੋਗ ਅੱਜ ਇਸ ਫੰਕਸ਼ਨ ਦੇ ਵਿੱਚ ਸ਼੍ਰੀਖੋਂ ਦੇ ਲਈ ਪਹੁੰਚੇ ਸਾਰੇ ਸਤਕਾਰਯੋਗ ਬਜ਼ੁਰਗੋ ਨੌਜਵਾਨ ਸਾਥੀ ਵੀਰੋ ਗੁਰੂ ਕੀ ਫਤਿਹ ਕਰੋ ਪ੍ਰਵਾਨ ਬੋਲ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਸਾਰੇ ਸਾਥੀਆਂ ਨੂੰ ਸਤਿ ਸ਼੍ਰੀ ਅਕਾਲ ਸਾਥੀਓ ਹਾਜ਼ਰੀਨ ਕੋਸ਼ਿਸ਼ ਤਾਂ ਜਦੋਂ ਸਿਆਸੀ ਜ਼ਿੰਦਗੀ ਦੇ ਵਿੱਚ ਆ ਬੈਠੋ ਬਾਬਾ ਜੀ ਬੈਠੋ ਰਾਮ ਨਾਲ ਮੈਂ ਮਿਲ ਕੇ ਜਾਉਂਗਾ ਤੁਹਾਨੂੰ ਰਾਮ ਨਾਲ ਬੈਠੋ ਜਮਾਂ ਟੈਨਸ਼ਨ ਨਾ ਲਓ ਅੱਛਾ ਸਰ ਅੱਛਾ ਸਰਟੀਫਿਕੇਟ ਆਲੇ ਨੇ ਅੱਛਾ ਠੀਕ ਹੈ ਤਾਂ 2 ਮਿੰਟ ਦਿਓ ਜੀ ਸੋ ਹਮੇਸ਼ਾ ਜਦੋਂ ਕਿਉਂਕਿ ਸਮਾਜਿਕ ਔਰ ਰਾਜਨੀਤਿਕ ਜੀਵਨ ਦੇ ਵਿੱਚ ਆ ਕੋਸ਼ਿਸ਼ ਔਰ ਇੱਛਾ ਹਮੇਸ਼ਾ ਇਹੀ ਹੁੰਦੀ ਹੈ ਕਿ ਵੱਧ ਤੋਂ ਵੱਧ ਉਹਨਾਂ ਲੋਕਾਂ ਦੇ ਜਿਹੜੇ ਲੋਕ ਸਾਡੇ ਵਰਗਿਆਂ ਦੀ ਚਾਹੇ ਮੈਂ ਆ ਚਾਹੇ ਨੀਨਾ ਜੀ ਨੇ ਚਾਹੇ ਬਾਕੀ ਨਮਾਇੰਦੇ ਨੇ ਜਿਹੜੇ ਤੁਸੀਂ ਲੋਕ ਸਾਡੀ ਕਿਸਮਤ ਲਿਖਦੇ ਹੋ ਤੁਹਾਡੇ ਤੁਹਾਨੂੰ ਵਕਤਬਦ ਮਿਲਦੇ ਰਹੀਏ ਤੁਹਾਡੇ ਵਕਤਬਦ ਮੱਥੇ ਲੱਗਦੇ ਰਹੀਏ ਤੇ ਅੱਜ ਦਾ ਇਹ ਫੰਕਸ਼ਨ ਹੈ ਜਿਹੜਾ ਤੁਹਾਨੂੰ ਮਿਲ ਕੇ ਖੁਸ਼ੀ ਜ਼ਰੂਰ ਹੋਈਏ ਪਰ ਜਿਸ ਮਕਸਦ ਦੇ ਲਈ ਅੱਜ ਮਿਲੇ ਆ ਕਿ ਜੋ ਪ੍ਰਮਾਤਮਾ ਨੇ ਇੱਕ ਮਾਰ ਪਾਈ ਹੜਾਂ ਦੀ ਅੱਜ ਉਹਦੇ ਮੁਆਵਜ਼ਾ ਦੇਣ ਦੇ ਰੂਪ ਦੇ ਵਿੱਚ ਮਿਲੇ ਆ ਜਿੰਨੀ ਵੱਡੀਆਂ ਮਾਰਾਂ ਪਈਆਂ ਨੇ ਕੱਲੇ ਪੈਸੇ ਪੱਖੋਂ ਨਹੀਂ ਜੋ ਤੁਸੀਂ ਆਪਦੇ ਪੁੱਤਾਂ ਵਾਂਗੂ ਫਸਲਾਂ ਨੂੰ ਪਾਲਦੇ ਹੋ ਤੇ ਫੇਰ ਜੇ ਉਹਦੇ ਕੁਦਰਤ ਦੀ ਮਾਰ ਪੈ ਜੇ ਜੋਰ ਚਾਹੀ ਕਿਸੇ ਦਾ ਨਹੀਂ ਚੱਲਦਾ ਪਰ ਜਿਵੇਂ ਕਹਿੰਦੇ ਨੇ ਕਿ ਤੇਰਾ ਬਾਣਾ ਮੀਠਾ ਲਾਗੇ ਜਦੋਂ ਬੱਚਿਆਂ ਵਾਂਗੂ ਪਾਲੀਆਂ ਹੋਈਆਂ ਫਸਲਾਂ ਦਾ ਨੁਕਸਾਨ ਕੁਦਰਤ ਕਰ ਦੇ ਤੇ ਉਹ ਨੁਕਸਾਨ ਕੋਈ ਚੈੱਕ ਨਾਲ ਚਾਹੇ ਪੂਰਾ ਨਹੀਂ ਕੀਤਾ ਜਾ ਸਕਦਾ ਪਰ ਮੈਂ ਕਿਉਂਕਿ ਤੁਹਾਡੀ ਮਿਹਨਤ ਬੜ ਮੁੱਲੀ ਹੈ ਅਣਮੁੱਲੀ ਹੈ ਤੁਹਾਡੀ ਮਿਹਨਤ ਜੋ ਤੁਸੀਂ ਕਰਦੇ ਹੋ ਫੈਸਲਾ ਨੂੰ ਪਾਲਣ ਦੇ ਲਈ ਪਰ ਜਦੋਂ ਜ਼ੋਰ ਨਹੀਂ ਚੱਲਦਾ ਤੇ ਫਿਰ ਸਰਕਾਰਾਂ ਦਾ ਫਰਜ਼ ਬਣ ਜਾਂਦਾ ਹੈ ਕਿ ਚਾਹੇ ਆਫ਼ਤਾਂ ਦੇ ਉੱਪਰ ਜ਼ੋਰ ਕਿਸੇ ਦਾ ਨਹੀਂ ਪਰ ਜਦੋਂ ਲੋਕਾਂ ਨੂੰ ਲੋਡ ਪਵੇ ਔਰ ਖਾਸ ਤੌਰ ਤੇ ਅੰਨਦਾਤਾ ਨੂੰ ਔਰ ਉਹਨਾਂ ਲੋਕਾਂ ਨੂੰ ਜਿਹੜੇ ਦਸਾਂ ਨੌਂ ਦੀ ਕਿਰਤਕਮਾਈ ਕਰਕੇ ਮੁਸ਼ਕਲ ਕਰਕੇ ਮਿਹਨਤ ਕਰਕੇ ਆਪ ਦਾ ਘਰ-ਬਾਰ ਪਾਲਦੇ ਨੇ ਸਟੇਟਾਂ ਚਲਾਉਂਦੇ ਨੇ ਇਹ ਸਰਕਾਰ ਦਾ ਫਰਜ਼ ਬਣ ਜਾਂਦਾ ਹੈ ਕਿ ਉਹਨਾਂ ਦੇ ਨਾਲ ਪਹਿਲੇ ਕਦਮ ਤੇ ਹੀ ਉਹਨਾਂ ਦੇ ਨਾਲ ਮੂਹਰੇ ਹੋ ਕੇ ਖੜੇ ਪਿਛਲੇ ਸਮਿਆਂ ਦੇ ਵਿੱਚ ਵੀ ਹੜ੍ਹ ਬਹੁਤ ਆਏ ਪਰ ਇੰਨੀ ਵੱਡੀ ਗਿਣਤੀ ਦੇ ਵਿੱਚ ਤਦਾਦ ਦੇ ਵਿੱਚ ਕਿ ਹੁਣ ਤੱਕ ਆਪਾਂ 88 ਦੇ ਹੜ੍ਹਾਂ ਨੂੰ ਯਾਦ ਕਰਦੇ ਹੁੰਦੇ ਸੀਗੇ ਇਸ ਵਾਰ ਦੇ ਹੜ੍ਹਾਂ ਨੇ ਉਹ ਵੀ ਛੋਟੇ ਕਰ ਦਿੱਤੇ 88 ਵਾਲੇ ਹੜ੍ਹ ਉਹਨਾਂ ਨੂੰ ਵੀ ਬੋਣੇ ਕਰਕੇ ਰੱਖ ਦਿੱਤਾ ਇੰਨੀ ਵੱਡੀ ਪੱਧਰ ਤੇ ਉੱਪਰ ਕੁਦਰਤ ਦੀ ਮਾਰ ਪਈ ਔਰ ਚਾਹੇ ਆਪਣੇ ਵਾਲੇ ਪਾਸਾ ਫਿਰ ਵੀ ਬਚ ਗਿਆ ਉਧਰਲੇ ਇਲਾਕੇ ਜਾਓ ਤੁਸੀਂ ਮਾਝੇ ਦੇ ਔਰ ਦੁਆਬੇ ਦੇ ਕੁਝ ਏਰੀਏ ਜੇ ਆਪਾਂ ਉਧਰੋਂ ਸ਼ੁਰੂ ਕਰ ਲਈਏ ਗੁਰਦਾਸਪੁਰ ਪਠਾਨਕੋਟ ਅੰਮ੍ਰਿਤਸਰ ਤਰਨਤਾਰਨ ਕਪੂਰਥਲਾ ਫਿਰੋਜ਼ਪੁਰ ਫਾਜ਼ਿਲਕਾ ਉਹਨਾਂ ਇਲਾਕਿਆਂ ਦੇ ਵਿੱਚ ਜਦੋਂ ਹੜ੍ਹ ਆਏ ਹੋਏ ਸੀਗੇ ਉਦੋਂ ਜਾ ਕੇ ਦੇਖਿਆ ਕਿਵੇਂ 12 12 14 14 ਫੁੱਟ ਤੱਕ ਰਾਵੀ ਦੇ ਕੰਢੇ ਬਸੇ ਹੋਏ ਘਰਾਂ ਦੇ ਜਾਂ ਬਿਆਸ ਦੇ ਆਸ-ਪਾਸੇ ਵਾਲੇ ਘਰਾਂ ਦੇ 10-12 12 ਫੁੱਟ ਤੱਕ ਘਰਾਂ ਦੇ ਪਾਣੀ ਚੜ ਗਏ ਸੀਗੇ ਕਿਸੇ ਸਮੇਂ ਤਾਂ ਅਸੀਂ ਇੱਕ ਮੈਂ ਪਿੰਡ ਦੇ ਵਿੱਚ ਗਿਆ ਸਤਲਜ ਔਰ ਬਿਆਸ ਉੱਥੇ ਹਰੀਕੇ ਪਤਨ ਮਰੜ ਪਿੰਡ ਪੈਂਦਾ ਇੱਕ ਕਿਸਾਨ ਵੀਰ ਦੀਆਂ ਪੰਜ ਕਨਾਲਾਂ ਸੀਗੀਆਂ ਕਿਉਂਕਿ ਦਰਿਆ ਦੇ ਨਾਲ ਸੀ ਤੇ ਦਰਿਆ ਦਾ ਤੇ ਉਹਦੇ ਉਸ ਪਿੰਡ ਦਾ ਉਹਦੇ ਉਹਦੀ ਜ਼ਮੀਨ ਦਾ ਵਿਚੇ ਘਰ ਸੀਗਾ ਤੇ ਉੱਥੇ ਉਹਦਾ तकरीबन 30 40 ਫੁੱਟ ਦਾ ਫਰਕ ਸੀਗਾ ਤੇ ਰਾਤੋ ਰਾਤ ਜਦੋਂ ਪਾਣੀ ਵਧਿਆ ਖੋਰਾ ਲੱਗਿਆ ਤੇ ਪੰਜ ਦੀਆਂ ਪੰਜ ਕਨਾਲਾਂ ਨੇ ਜਿਹੜੀਆਂ ਉਹ ਦਰਿਆ ਦੇ ਵਿੱਚ ਮਿਲ ਗੀਆਂ ਦਰਿਆ ਹজম ਕਰ ਗਿਆ ਉਹਨਾਂ ਪੰਜਾਂ ਕਨਾਲਾਂ ਨੂੰ ਹੁਣ ਇਹੋ ਜੇ ਇਹ ਦਰਦ ਇਹੋ ਜ ਹੈ ਕਿ ਜਿੰਨੇ ਮਰਜ਼ੀ ਕੰਪਨਸੇਸ਼ਨ ਦੇ ਲੋ ਤੁਸੀਂ ਇਹ ਦਰਦ ਕਦੇ ਪੂਰੀ ਨਹੀਂ ਹੋ ਸਕਦੇ ਘਾਟੇ ਕਦੇ ਪੂਰੀ ਨਹੀਂ ਹੋ ਸਕਦੇ ਪਰ ਫਿਰ ਵੀ ਲੱਗੇ ਹੋયા ਉਸ ਦਿਨ ਤੋਂ ਪਹਿਲੇ ਦਿਨ ਤੋਂ ਹਜੇ 23 24 ਨੂੰ ਬਰਸਾਤਾਂ ਨੇ ਜ਼ੋਰ ਫੜਿਆ ਤੇ 19 20 ਤਾਰੀਖ ਤੋਂ ਹੀ ਚਾਰ ਦਿਨ ਪਹਿਲਾਂ ਤੋਂ ਹੀ ਜਦੋਂ ਹਲਕਾ ਹਲਕਾ ਉਧਰਲੇ ਪਾਸੇ ਸ਼ੁਰੂ ਹੋਇਆ ਤੇ ਇਹ ਇਹ ਜ਼ਿਲ੍ਹੇ ਜਿਹੜੇ ਕਿ ਜਿੰਨਾ ਵਾਲੇ ਪਾਸੇ ਹੜ੍ਹ ਨਹੀਂ ਸੀਗੇ ਜਮੀ ਨਹੀਂ ਸੀਗੇ ਇਹਨਾਂ ਜ਼ਿਲ੍ਹੇ ਨੂੰ ਉਹਨਾਂ ਦੇ ਨਾਲ ਇਕੱਲੇ ਮੁੱਖ ਮੰਤਰੀ ਸਾਹਿਬ ਨੇ ਸਾਰੇ ਮੰਤਰੀ ਸਾਰੇ ਐਮ ਐਲ ਏ ਪੂਰੇ ਪੰਜਾਬ ਦੇ ਵਿੱਚੋਂ ਸਾਰੀ ਦੀ ਸਾਰੀ ਸਿਵਲ ਔਰ ਪੁਲਿਸ ਐਡਮਿਨਿਸਟ੍ਰੇਸ਼ਨ ਇਸ ਤਰੀਕੇ ਦੇ ਨਾਲ ਸਾਰੇ ਲੋਕਾਂ ਨੇ ਸਾਰੇ ਜਥੇਬੰਦੀਆਂ ਨੇ ਸਾਰੀਆਂ ਐਨ ਜੀ ਯੂਜ਼ ਨੇ ਜਿਸ ਤਰੀਕੇ ਦੇ ਨਾਲ ਇਸ ਵਾਰੀ ਉਹਨਾਂ ਲੋਕਾਂ ਦਾ ਸਾਥ ਦਿੱਤਾ ਆਪਾਂ ਦਾ ਇਹ ਜੀ ਪਰਮਾਤਮਾ ਦਾ ਸ਼ੁਕਰ ਹੈ ਕਿ ਆਪਾਂ ਨੇ ਤਾਂ ਇਸ ਪਾਸੇ ਬਹੁਤ ਵੱਡੀ ਬਚਤ ਰਹੀ ਗਈ ਪਰ ਵੱਡੀ ਤਰਾਸ ਦੀ ਜਿਹੜੀ ਉਸ ਪਾਸੇ ਵੱਲ ਹੋਈ ਹੈ ਪਰ ਫਿਰ ਵੀ ਅਸੀਂ ਇਹ ਲੋਕਾਂ ਨੇ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ ਪਹਿਲੇ ਦਿਨ ਤੋਂ ਔਨ ਗਰਾਉਂਡ ਰਹੇ ਨੇ ਤੇ ਇਹ ਇਹ ਕੋਈ ਚਾਹੇ ਕੋਈ ਖੁਸ਼ੀ ਦੀ ਗੱਲ ਨਹੀਂ ਹੈ ਜੋ ਮੈਂ ਦੱਸਣ ਜਾ ਰਿਹਾ ਪਰ ਆਪਦੀ ਜ਼ਿੰਮੇਵਾਰੀ ਦਾ ਅਹਿਸਾਸ ਸੀ ਸਾਨੂੰ ਕਿ ਜਦੋਂ ਬੰਦੇ ਤੇ ਸਭ ਤੋਂ ਵੱਧ ਮਾਰ ਪੈਂਦੀ ਹੈ ਜਦੋਂ ਬੰਦਾ ਭੁੱਖਾ ਹੈ ਉਹਦੀ ਰੋਟੀ ਮਿਲੇ ਤਾਂ ਉਹਦਾ ਮੁੱਲ ਹੈ ਉਹ ਤੋਂ ਮਗਰੋਂ ਜਦੋਂ ਬੰਦੇ ਨੇ ਆਸੇ-ਪਾਸੇ ਹੋ ਕੇ ਢਿੱਡ ਭਰ ਲਿਆ ਆਪਦਾ ਉਹ ਤੋਂ ਮਗਰੋਂ ਸਭੇ ਪਹਿਲਾਂ ਕੀ ਹੁੰਦਾ ਸੀਗਾ ਸਾਲਾਂ ਬਧੀ ਨਿਕਲ ਜਾਂਦੇ ਸੀਗੇ ਕਿ ਜੀ ਮੁਆਵਜ਼ਾ ਨਹੀਂ ਮਿਲਿਆ ਹੈਗਾ ਖਰਾਬੇ ਦਾ ਤੇ ਇਹ ਪਹਿਲੀ ਵਾਰੀ ਹੈ ਕਿ ਹਜੇ ਚੱਲ ਰਿਹਾ ਸੀਗਾ ਹੜਾਂ ਦਾ ਦੌਰ ਕਿ ਜਿੰਨਾਂ ਜਿੰਨਾਂ ਲੋਕਾਂ ਦੀ ਜਾਨਾਂ ਗਈਆਂ ਕਿਉਂਕਿ ਜ਼ਮੀਨਾਂ ਦਾ ਘਰਾਂ ਦਾ ਬਾਕੀਆਂ ਦਾ ਤਾਂ ਜਦੋਂ ਗਰਦੌਰੀ ਹੋਊਗੀ ਅਸੈਸਮੈਂਟ ਹੋਊਗੀ ਫੇਰ ਹੀ ਕੰਮ ਚੱਲੂਗਾ ਜਿਨ੍ਹਾਂ ਲੋਕਾਂ ਦੀ ਜਿਵੇਂ ਜਿਵੇਂ ਜਾਂਦੀਆਂ ਗਈਆਂ तकरीबन 60 ਦੇ ਕਰੀਬ ਤੇ ਉਹਨਾਂ ਦਿਨਾਂ ਦੇ ਦੌਰਾਨੀ ਉਹਨਾਂ ਘਰਾਂ ਦੇ ਵਿੱਚ ਜੋ ਸਰਕਾਰ ਵੱਲੋਂ ਜ਼ਿੰਮੇਵਾਰੀ ਬਣਦੀ ਸੀ ਮੁਆਵਜ਼ਾ ਉਹ ਉਹਨਾਂ ਘਰਾਂ ਦੇ ਵਿੱਚ ਨਾਲ ਦੀ ਨਾਲ ਪਹੁੰਚਦਾ ਕਰ ਦਿੱਤਾ ਤੇ ਆ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਸਾਰੇ ਦਾ ਸਾਰਾ ਪੰਜਾਬ ਹੈ ਚਾਹੇ ਕਿਸੇ ਦਾ ਲੱਖ ਦਾ ਨੁਕਸਾਨ ਹੋਇਆ ਚਾਹੇ ਕੱਖ ਦਾ ਨੁਕਸਾਨ ਹੋਇਆ ਜੋ ਹੋਇਆ ਸਰਕਾਰ ਨੇ ਉਹਨਾਂ ਘਰਾਂ ਤੱਕ ਉਹਨਾਂ ਪਰਿਵਾਰਾਂ ਤੱਕ ਆਪਦੀ ਜ਼ਿੰਮੇਵਾਰੀ ਨਿਭਾਉਂਦੇ ਹੋਏ ਮਾਫਜ਼ ਜਿਹੜਾ ਉਹ ਪਹੁੰਚਾ ਦੇਣਾ ਤੇ ਉਸੇ ਲੜੀ ਦੇ ਵਿੱਚ ਅੱਜ ਆਪਣੇ ਬਰੂਡ ਦੇ ਤਕਰੀਬਨ 30 ਪਰਿਵਾਰ ਨੇ ਤਕਰੀਬਨ 75 ਲੱਖ ਰੁਪਏ ਜਿਹੜਾ ਉਹ ਵੰਡਣ ਜਾ ਰਹੇ ਆ ਸੋ ਇਸ ਚੀਜ਼ ਨੂੰ ਹੁਣ ਅਸੀਂ ਜੋ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਇਸ ਕੰਮ ਦੇ ਉੱਪਰ ਮੇਰੇ ਸਾਥੀਓ ਮੇਰੇ ਵੀਰੋ ਰਾਜਨੀਤੀ ਵੀ ਬਹੁਤ ਹੋਈ ਆ ਕੇਂਦਰ ਸਰਕਾਰ ਦੇ ਚਾਹੇ ਮੈਂ ਕੋਈ ਸਿਆਸੀ ਗੱਲ ਇਸ ਸਮੇਂ ਨਹੀਂ ਕਰਨੀ ਚਾਹੁੰਦਾ ਪਰ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਕਿਹੜਾ ਵਿਅਕਤੀ ਕਿਹੜੀ ਸਰਕਾਰ ਕਿਹੜੀ ਪਾਰਟੀ ਰਾਜਨੀਤੀ ਕਰ ਰਹੀ ਹੈ ਕਿਹੜੀ ਸਹੀ ਮਾਨੇ ਸੱਚੇ ਦਿਲੋਂ ਦੇ ਲੋਕਾਂ ਦੇ ਨਾਲ ਖੜੀ ਹੈ ਆ ਪਿਛਲੇ ਦਿਨਾਂ ਦੇ ਵੀ ਤਕਰੀਬਨ 30 32 ਕੇਂਦਰ ਦੇ ਵਜ਼ੀਰ ਨੇ ਜਿਹੜੇ ਉਹਨਾਂ ਦੇ ਬੀਜੇਪੀ ਵਾਲਾ ਦੇ ਉਹ ਆ ਕੇ ਗਏ ਆਉਂਦੇ ਸੀ ਤੇ ਇਥੋਂ ਕੱਲੀਆਂ ਗੱਲਾਂ ਕਰਕੇ ਬਿਆਨਬਾਜ਼ੀ ਕਰਕੇ ਪੰਜਾਬ ਤੇ ਪੰਜਾਬੀਆਂ ਨੂੰ ਤੇ ਕਿਸਾਨਾਂ ਨੂੰ ਭੰਡ ਕੇ ਮੁੜ ਜਾਂਦੇ ਸੀਗੇ ਇੱਥੇ ਫੋਟੋ ਖਿਚਾ ਕੇ ਮੁੜ ਜਾਂਦੇ ਸੀ ਕਿ ਪ੍ਰਧਾਨ ਮੰਤਰੀ ਸਾਹਿਬ ਵੀ ਆਏ ਆ ਕੇ ਜਦੋਂ ਦਿੱਲੀ ਵਾਪਸ ਗਏ ਕਹਿੰਦੇ ਜੀ 1600 ਕਰੋੜ ਦਾ ਪੈਕੇਜ ਦਿੱਤਾ ਹੁਣ ਤੁਸੀਂ ਯਕੀਨ ਕਰੋਗੇ ਕਿ 1600 ਕਰੋੜ ਦੇ ਵਿੱਚੋਂ 805 ਕਰੋੜ ਰੁਪਇਆ ਤਾਂ ਮੇਰੇ ਵੀਰੋ ਉਹੀ ਹੈ ਕਿ ਜਿਹੜਾ ਹੜ ਆਉਂਦੇ ਨਾ ਆਉਂਦੇ ਨੁਕਸਾਨ ਹੁੰਦਾ ਨਾ ਹੁੰਦਾ ਉਹਦੇ ਵਿੱਚ ਐਸਡੀਆਰਐਫ ਦਾ ਜਿਹੜਾ ਪੈਸਾ ਹੈ ਉਹ ਵੀ ਵਿੱਚ ਹੀ ਪਾਤਾ ਉਹਦੇ ਜਿਹੜਾ ਇੰਦਰਾ ਜਿਹੜੋ ਜੋ ਪ੍ਰਧਾਨ ਮੰਤਰੀ ਆਵਾਸ ਯੋਜਨਾ ਦਾ ਪੈਸਾ ਜਿਹੜਾ ਹੜ ਨਾ ਆਉਣ ਦੀ ਸੂਰਤ ਦੇ ਵਿੱਚ ਵੀ ਆਣਾ ਸੀਗਾ ਉਹ ਵੀ ਵਿੱਚ ਹੀ ਗਿਣਤਾ 170 ਕਰੋੜ ਰੁਪਏ ਜਿਹੜੇ ਨੈਸ਼ਨਲ ਹਾਈਵੇ ਦੇ ਪਹਿਲਾਂ ਦੀ ਸੈਕਸ਼ਨ ਹੋਏ ਪਈ ਸੀ 4 ਮਹੀਨਿਆਂ ਦੇ ਉਹ ਵੀ ਵਿੱਚੇ ਗਿਣਤੇ ਤੇ ਆ ਕੇ ਗੱਲਾਂ ਐ ਵੱਡੀ ਵੱਡੀ ਕਰ ਜਾਂਦੇ ਨੇ ਤੇ ਇਹ ਏਸੇ ਗੱਲ ਦੀ ਲੜਾਈ ਹੈ ਜਿਹੜੀ ਉਹ ਸਾਡੀ ਉਹਨਾਂ ਨਾਲ ਚੱਲ ਰਹੀ ਹੈ ਕਿ ਤੁਸੀਂ ਪੰਜਾਬ ਉਹ ਸੂਬਾ ਉਹ ਕਿਸਾਨ ਹੈ ਪੰਜਾਬ ਦਾ ਜਿਨੇ ਜੋ ਦੇਸ਼ ਭੁੱਖਾ ਮਰਦਾ ਸੀਗਾ ਉਹ ਸਮੇਂ ਸਾਰੇ ਮੁਲਕ ਦਾ ਢਿੱਡ ਜਿਹੜਾ ਉਹ ਭਰਿਆ ਦੇਸ਼ ਦੀ ਹਰ ਲੜਾਈ ਹੈ ਜਿਹੜੀ ਉਹ ਪੰਜਾਬ ਨੇ ਅੱਗੇ ਹੋ ਕੇ ਲੜੀ ਹੈ ਤੇ ਜਦੋਂ ਪੰਜਾਬ ਦੀ ਬਾਹ ਫੜਨ ਦੀ ਵਾਰੀ ਆਉਂਦੀ ਹੈ ਉਦੋਂ ਕੇਂਦਰ ਸਰਕਾਰਾਂ ਚਾਹੇ ਜਿਹਦੀ ਮਰਜ਼ੀ ਪਿਛਲੇ ਸਮੇਂ ਚ ਰਹੀਆਂ ਨੇ ਤੇ ਚਾਹੇ ਅੱਜ ਨੇ ਉਹ ਪਿੱਠ ਦਿਖਾ ਜਾਂਦੀਆਂ ਨੇ ਇਹ ਆਪ ਦੇ ਵੱਲੋਂ ਅਸੀਂ ਪਹਿਲੀ ਵਾਰੀ ਮੁਲਕ ਦੇ ਵਿੱਚ ਹੋ ਰਿਹਾ ਹੈ ਜੇ ਆਪਣੇ ਕਿਤੇ ਕੋਈ ਹੋਰ ਸਟੇਟਾਂ ਦੇ ਵਿੱਚ ਰਿਸ਼ਤੇਦਾਰ ਹੋਣ ਪਤਾ ਕਰਿਓ ਇਹ ਪਹਿਲੀ ਵਾਰੀ ਹੋ ਰਿਹਾ ਹੈ ਕਿ 20000 ਰੁਪਏ ਜਿਹੜਾ ਉਹ ਮੈਂ ਫੇਰ ਦੁਬਾਰਾ ਕਹਣਾ ਕਿ ਚਾਹੇ ਨੁਕਸਾਨ ਬਹੁਤ ਵੱਡੇ ਨੇ ਪਰ ਅੱਜ ਤੱਕ ਕਿਸੇ ਵੀ ਫਸਲ ਦੇ ਖਰਾਬੇ ਦਾ 20000 ਰੁਪਏ ਜਿਹੜਾ ਜਿਹੜਾ ਕਿ ਦੇਣ ਜਾ ਰਹੀ ਹੈ ਸਰਕਾਰ ਇਹ ਹੁਣ ਤੱਕ ਦੀ ਸਭ ਤੋਂ ਵੱਧ ਰਕਮ ਹੈ ਨਹੀਂ ਅਗਲੇ ਪਿਛਲੇ ਸਮੇਂ ਦੇ ਵਿੱਚ ਤਾਂ ਕਿਤੇ 20 ਰੁਪਏ ਦੇ ਚੈੱਕ 50 ਰੁਪਏ ਦੇ ਚੈੱਕ ਆਂ ਛੋਟੇ ਛੋਟੇ ਜਿਹੜੇ ਲੋਕਾਂ ਦੇ ਜ਼ਖਮਾਂ ਤੇ ਨੂਰ ਲਾਉਣ ਵਾਲਾ ਕੰਮ ਹੈ ਜਿਹੜਾ ਉਹ ਕਰ ਜਾਂਦੇ ਸੀਗੇ ਸੋ ਤੁਹਾਡਾ ਸਾਰਿਆਂ ਦਾ ਇਹੀ ਗੱਲ ਤੁਹਾਨੂੰ ਕਹਿਣਾ ਆ ਕਿ ਇਹ ਨੁਕਸਾਨ ਬਿਸ਼ੱਕ ਬਹੁਤ ਵੱਡੇ ਹੋਏ ਨੇ ਪਰ ਸਰਕਾਰ ਵੱਲੋਂ ਆਪਦੀ ਜ਼ਿੰਮੇਵਾਰੀ ਤੇ ਇਸ ਦੀ ਗੰਭੀਰਤਾ ਨੂੰ ਸਮਝਦੇ ਹੋਏ ਇਹ ਜਿਹੜਾ ਮੁਆਵਜ਼ਾ ਦੇਣਾ ਜਿਹੜਾ ਉਹ ਸ਼ੁਰੂ ਕੀਤਾ ਗਿਆ ਪਰਸਨ ਸਿੰਘ ਸਾਹਿਬ ਵੱਲੋਂ ਸਾਰੇ ਤੋਂ ਸਾਰੇ ਪੰਜਾਬ ਦੇ ਵਿੱਚ ਇਹ ਅਸੀਂ ਪੂਰਾ ਕਰ ਦਾਂਗੇ ਔਰ ਇਸ ਤੋਂ ਇਲਾਵਾ ਵੀ ਮੈਂ ਇਹੀ ਕਹੂੰਗਾ ਤੁਹਾਨੂੰ ਕਿ ਇਹ ਸਰਕਾਰ ਅਸੀਂ ਤੁਹਾਡੇ ਬਿਨਾ ਕੁਝ ਨਹੀਂ ਹੈਗੇ ਇਹ ਸਰਕਾਰ ਤੁਹਾਡੀ ਹਾਂ ਤੁਹਾਡੀ ਸੀਰ ਤੁਹਾਡੀ ਰਹੂਗੀ ਇਸ ਤੋਂ ਇਲਾਵਾ ਵੀ ਜੋ ਵੀ ਕੋਈ ਸਾਡੇ ਲਈ ਹੁਕਮ ਹੋਵੇ ਤੁਸੀਂ ਨੀਨਾ ਭੈਣ ਜੀ ਹੋਣਾ ਨੂੰ ਡੀਸੀ ਮੈਡਮ ਹੋਣਾ ਨੂੰ ਤੁਸੀਂ ਦੱਸੋ ਅਸੀਂ ਤੁਹਾਡੇ ਨਾਲ ਹਰ ਦੁੱਖ ਸੁੱਖ ਦੀ ਘੜੀ ਦੇ ਵਿੱਚ ਤੁਹਾਨੂੰ ਨਿੱਜੀ ਤੌਰ ਤੇ ਵੀ ਅਰ ਸਰਕਾਰੀ ਤੌਰ ਤੇ ਵੀ ਇਸ ਤੋਂ ਮੋਰ ਨਾਲ ਖੜਾ ਮਿਲਾਂਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਸਿਰ ਵਾਹਿਗੁਰੂ ਜੀ ਕੀ ਬੱਲੇ ਹਾਂਜੀ ਇਹ ਸਨ ਸੂਬਾ ਪ੍ਰਧਾਨ ਸ੍ਰੀ ਅਮਰੋੜਾ ਜੀ ਇਹਨਾਂ ਨੇ ਆਪਣੇ ਬੜਮੁੱਲੇ ਵਿਚਾਰ ਤੁਹਾਡਾਂ ਨਾਲ ਸਾਂਝੇ ਕੀਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੁਣ ਮੈਂ ਬੇਨਤੀ ਕਰੂੰਗਾ ਕਿਸਾਨ ਵੀਰਾਂ ਨੂੰ ਜਿਨ੍ਹਾਂ ਦੇ ਫਸਲਾਂ ਦਾ ਨੁਕਸਾਨ ਹੋਇਆ ਹੈ ਉਹਨਾਂ ਨੂੰ ਮੁਆਵਜ਼ੇ ਦੇ ਚੈੱਕ ਦੇਣੇ ਮੈਂ ਪਿੰਡ ਦਾ ਨਾਂ ਬੋਲਦਾ ਤੇ ਨਾਲ ਨਾਂ ਬੋਲੂੰਗਾ ਕਿਰਪਾ ਕਰਕੇ ਉਹ ਸ੍ਰੀ ਅਮਨੂ ਰੋੜਾ ਜੀ ਪਹਿਨੀਨਾ ਮਿੱਤਲ ਜੀ ਤੋਂ ਆਪਣੇ ਚੈੱਕ ਲੈਣ ਸੈਂਕਸ਼ਨ ਲੈ ਕੇ ਸੈਂਕਸ਼ਨ ਲੈ ਕੇ ਲੈਣ ਸਭ ਤੋਂ ਪਹਿਲਾਂ ਰਾਮਪੁਰਾ ਕਲਾ ਤੋਂ ਲਾਲ ਸਿੰਘ ਜੀ ਦੇ ਵੀਰ ਆਪਣੇ ਕਿਸਾਨ ਭਰਾ ਮੁਖਤਿਆਰ ਸਿੰਘ ਜੀ ਉਹ ਤੋਂ ਬਾਅਦ ਸੁੱਚਾ ਸਿੰਘ ਜੀ ਠੀਕ ਠੀਕ ਹੈ ਜੀ ਰਾਮਪੁਰ ਰਾਮਪੁਰ ਕਲਾ ਤੋਂ ਸਾਰੇ ਕਿਸਾਨ ਭਰਾਵਾਂ ਦਾ ਨਾਮ ਲੈ ਰਿਹਾ ਉਹ ਕਿਰਪਾ ਕਰਕੇ ਸਾਰੇ ਹੀ ਸਟੇਜ ਤੇ ਆ ਜਾਣ ਮੁਖਤਿਆਰ ਸਿੰਘ ਜੀ ਸੁੱਚਾ ਸਿੰਘ ਜੀ ਹਰਨੇਕ ਸਿੰਘ ਜੀ ਪਰਮਜੀਤ ਸਿੰਘ ਜੀ ਜਗਤਾਰ ਸਿੰਘ ਜੀ ਜਸਵਿੰਦਰ ਸਿੰਘ ਜੀ ਬਲਦੇਵ ਸਿੰਘ ਜੀ ਕੁਲਦੀਪ ਕੌਰ ਹਮਨੇਕ ਸਿੰਘ ਜੀ ਆਜੋ ਜੀ ਉਦੋਂ ਬਾਅਦ ਪਰਮਜੀਤ ਸਿੰਘ ਪਰਮਜੀਤ ਸਿੰਘ ਜੀ ਜਗਤਾਰ ਸਿੰਘ ਜੀ ਉਦੋਂ ਬਾਅਦ ਜਗਤਾਰ ਸਿੰਘ ਜੀ ਉਦੋਂ ਬਾਅਦ ਜਸਵਿੰਦਰ ਸਿੰਘ ਜੀ ਬਲਦੇਵ ਸਿੰਘ ਜੀ ਕੁਲਦੀਪ ਕੌਰ ਕੁਲਦੀਪ ਕੌਰ ਜੀ ਕੋਈ ਉਹਦਾ ਘਰ ਦਾ ਮੈਂਬਰ ਹੋਵੇ ਉਹ ਲੈ ਸਕਦਾ ਬਈ ਅੱਗੇ ਨਿਰਮਲ ਸਿੰਘ ਜੀ ਅੱਗੇ ਮਿੱਤਰਪਾਲ ਸਿੰਘ ਅੱਗੇ ਜੀ ਮਿੱਤਰਪਾਲ ਸਿੰਘ ਗੇ ਜੀ ਲਖਰਾਜ ਸਿੰਘ ਲਖਰਾਜ ਹਾਂਜੀ ਇਹ ਤੋਂ ਬਾਅਦ ਹੈਗੇ ਜੀ ਪਿੰਡ ਸਲੇਮਪੁਰ सुरेंद्र ਕੁਮਾਰ अजय ਕੁਮਾਰ सुरेंद्र ਕੁਮਾਰ ਜੀ ਹੈਗਾ ਬਾਈ ਸਲੇਮਪੁਰ ਪਿੰਡ ਤੋਂ ਸ੍ਰਿੰਦਰ ਕੁਮਾਰ ਹਾਂਜੀ ਹੈਗਾ ਜੀ ਨੈਕਸਟ ਜੀ ਅਜੀਤ ਕੁਮਾਰ ਅਸ਼ੋਕ ਕੁਮਾਰ ਅਜੀਤ ਕੁਮਾਰ ਜੀ ਅੱਗੇ ਅਸ਼ੋਕ ਕੁਮਾਰ ਜੀ ਪੂਜਾਰਾਣੀ ਨੀਨਾ ਰਾਣੀ ਉਹਨਾਂ ਦੇ ਘਰ ਦਾ ਮੈਂਬਰ ਹੈ ਕੋ ਲੈ ਲਓ ਬਈ ਪੂਜਾ ਰਾਣੀ ਅੱਜ ਅੱਗੇ ਜੀ ਨੀਨਾ ਰਾਣੀ ਹਾਂਜੀ ਬినੋਦ ਕੁਮਾਰ ਸੰਤ ਕੁਮਾਰ ਹਾਂਜੀ ਹੁਣ ਪਿੰਦਾ ਹੈਗਾ ਜੀ ਮਨੋਲੀ ਸੂਰਤ ਉਹਦੇ ਵਿੱਚ ਜਸਵਿੰਦਰ ਸਿੰਘ ਜੀ ਗੁਰਪ੍ਰੀਤ ਸਿੰਘ ਜੋਗਿੰਦਰ ਸਿੰਘ ਮਨਿੰਦਰ ਸਿੰਘ ਮਾਨਚੰਦ ਆਜੋ ਜੀ ਆਜੋ ਉੱਪਰ ਆਜੋ ਜਗਿੰਦਰ ਸਿੰਘ ਗੁਰਪ੍ਰੀਤ ਸਿੰਘ ਆ ਜਾ ਬਈ ਜਗਿੰਦਰ ਸਿੰਘ ਜੀ মানগিন্দ্ৰ লৈ লা বগিন্দ্ৰ ਅਗੇ ਸੁਖਵਿੰਦਰ ਸਿੰਘ ਅਸੋ ਸੁਖਵਿੰਦਰ ਹਰਜਿੰਦਰ ਸਿੰਘ ਹਾਂਜੀ ਹਰਜਿੰਦਰ ਸਿੰਘ ਸੁੱਚਾ ਸਿੰਘ ਅਮਰਜੀਤ ਕੌਰ ਹਾਂਜੀ ਅੱਜ 30 ਚ ਮੁਆਵਜ਼ੇ ਦੇ ਸੈਂਕਸ਼ਨ ਚੈੱਕ ਕਿਸਾਨ ਵੀਰਾਂ ਨੂੰ ਦਿੱਤੇ ਗਏ ਨੇ ਤੇ ਆਮ ਆਦਮੀ ਪਾਰਟੀ ਬਹੁਤ-ਬਹੁਤ ਧੰਨਵਾਦ ਹੁਣ ਮੈਂ ਬੇਨਤੀ ਕਰੂੰਗਾ ਡੀਸੀ ਮੈਡਮ ਉਹ ਆਪਣੇ ਵਿਚਾਰ ਤਦ ਨੂੰ ਸੰਜੇ ਕਰਨ ਬਹੁਤ ਹੀ ਸਤਕਾਰਯੋਗ ਮਾਨਯੋਗ ਮੰਤਰੀ ਸਾਹਿਬ ਅਮਨੁਰਾਜੀ ਹਲਕੇ ਦੇ ਐਮਐਲਏ ਨੀਨਾ ਮਿੱਤਲ ਮੈਡਮ ਜੀ ਮੇਰੇ ਨਾਲ ਆਈ ਸਾਰੀ ਮਾਲਮੇਕਬੇ ਦੀ ਟੀਮ ਐਸਟੀਐ ਮੈਡਮ ਦਮਨਦੀਪ ਕੌਰ ਨਾਇਬ ਤਹਿਸੀਲਦਾਰ ਹਰਜੋਤ ਨਾਇਬ ਤਹਿਸੀਲਦਾਰ ਅਮ੍ਰਿਤਾ ਸਾਡੇ ਕਾਨੂੰਗੋ ਪਟਵਾਰੀ ਤੇ ਤਿੰਨਾਂ ਪਿੰਡਾਂ ਦੀ ਆਈ ਸੰਗਤ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਅੱਜ ਜਿਵੇਂ ਕਿ ਸੀਐਮ ਸਾਹਿਬ ਨੇ ਮਾਨਯੋਗ ਸੀਐਮ ਸਾਹਿਬ ਨੇ ਕਿਹਾ ਸੀ ਕਿ ਅਸੀਂ ਦੀਵਾਲੀ ਤੋਂ ਪਹਿਲਾਂ ਪਹਿਲਾਂ ਜਿੰਨਾ ਵੀ ਫਸਲ ਦਾ ਖਰਾਬਾ ਹੋਇਆ ਹੈ ਉਹਦੇ ਮੁਆਵਜ਼ੇ ਦੀ ਵੰਡ ਕਰਾਂਗੇ ਉਸ ਦੇ ਅਨੁਸਾਰ ਹੀ ਅੱਜ ਬਨੂੜ ਸਬ ਤਹਿਸੀਲ ਤੋਂ ਹਲਕੇ ਰਾਜਪੂਰੇ ਤੋਂ ਇਹਨਾਂ ਤਿੰਨਾਂ ਪਿੰਡਾਂ ਦੀ ਵੰਡ ਇੱਥੇ ਸ਼ੁਰੂ ਕੀਤੀ ਗਈ ਹੈ ਇਹ ਖਰਾਬਾ ਜੀ ਤੁਹਾਡੇ ਖਾਤੇ 'ਚ ਆਏਗਾ ਇਹ ਡਾਇਰੈਕਟ ਬੈਨੀਫਿਸ਼ੀਅਰੀ ਟਰਾਂਸਫਰ ਦੇ ਤਹਿਤ ਸਿੱਧਾ ਅਮਾਉਂਟ ਖਾਤੇ 'ਚ ਆਣਗੇ ਅੱਜ ਇੱਥੇ ਅਸੀਂ ਲਗਭਗ 49 ਲੱਖ ਰੁਪਏ ਦੇ ਸੈਂਕਸ਼ਨ ਜਾਰੀ ਕਰ ਦਿੱਤੀ ਹੈ ਸ਼ਾਮ ਤੱਕ ਤੁਹਾਡੇ ਸਾਰਿਆਂ ਦੇ ਖਾਤੇ 'ਚ ਇਹ ਪੈਸੇ ਆ ਜਾਣਗੇ 30 ਸੈਂਕਸ਼ਨ ਲੈਟਰ ਮਾਨਯੋਗ ਮੰਤਰੀ ਸਾਹਿਬ ਵੱਲੋਂ ਦਿੱਤੇ ਗਏ ਨੇ ਇਹਦੇ ਮੈਂ ਮੁਆਵਜ਼ੇ ਦੀ ਰਕਮ ਬਾਰੇ ਇੱਕ ਵਾਰੀ ਦੱਸਣਾ ਚਾਹਾਂਗੀ ਜਿਸ ਦਾ ਵੀ ਖਰਾਬਾ 75% ਤੋਂ ਵੱਧ ਹੋਇਆ ਹੈ ਉਹਨੂੰ 20000 ਪਰ ਏਕੜ ਦੇ ਹਿਸਾਬ ਨਾਲ ਇਹ ਖਰਾਬਾ ਮਿਲੇਗਾ ਇਹ ਮਾਨਯੋਗ ਸੀਐਮ ਸਾਹਿਬ ਵੱਲੋਂ ਪਹਿਲੀ ਵਾਰ ਇੰਨਾ ਜ਼ਿਆਦਾ ਮੁਆਵਜ਼ਾ ਦਿੱਤਾ ਜਾ ਰਿਹਾ ਹੈ। ਇਹ ਹੀ ਰਕਮ ਪਿਛਲੇ ਸਾਲ ਤੱਕ 6000 ਰੁਪਏ 8000 ਰੁਪਏ ਹੁੰਦੀ ਸੀ ਜਿਸ ਨੂੰ ਵਧਾ ਕੇ 10 2000 ਰੁਪਏ ਪ੍ਰਤੀ ਏਕੜ ਕਰ ਦਿੱਤਾ ਗਿਆ ਹੈ। ਜੇਕਰ ਕਿਸੇ ਨੂੰ ਵੀ ਲੱਗੇ ਕਿ ਸਾਡੀ ਮੁਆਵਜ਼ੇ ਦੀ ਰਕਮ ਸ਼ਾਮ ਤੱਕ ਨਹੀਂ ਆਈ ਤੁਸੀਂ ਸਾਡੇ ਹਲਕੇ ਦੇ ਪਟਵਾਰੀ ਇਕਮ ਸਿੰਘ ਪਟਵਾਰੀ ਨੇ ਜਾਂ ਫਿਰ ਸਾਡੇ ਕਾਨੂੰਗੋ ਤੇ ਨਾਇਬ ਤਹਿਸੀਲਦਾਰ ਕਿਸੇ ਨੂੰ ਤੁਸੀਂ ਨੋਟ ਕਰਾ ਸਕਦੇ ਹੋ। ਅਸੀਂ ਕਰੈਕਸ਼ਨ ਕਰ ਦਾਂਗੇ। ਤੇ ਮੈਂ ਮਾਨਯੋਗ ਮੰਤਰੀ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਇੱਥੇ ਆਏ ਤੇ ਮੈਡਮ ਐਮ ਐਲ ਏ ਦਾ ਵੀ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਤੇ ਆਪਣੀ ਜ਼ਿਲ੍ਹਾ ਪ੍ਰਸ਼ਾਸਨ ਮੋਹਾਲੀ ਦੀ ਟੀਮ ਵੱਲੋਂ ਮੈਂ ਸਾਰੇ ਨੂੰ ਇਹ ਹੀ ਯਕੀਨ ਦਿਲਾਉਣਾ ਚਾਹੁੰਦੀ ਆ ਕਿ ਇਹ ਕੰਮ ਸਾਰਾ ਜਿਵੇਂ ਕਿ ਮਾਨਯੋਗ ਸੀਮ ਸਾਹਿਬ ਦੇ ਦਿਸ਼ਾ ਨਿਰਦੇਸ਼ ਹੋਏ ਨੇ ਦੀਵਾਲੀ ਤੋਂ ਪਹਿਲਾਂ-ਪਹਿਲਾਂ ਅਸੀਂ ਸਾਰਾ ਮੁਕੰਮਲ ਕਰ ਲਾਂਗੇ ਕਿਸੇ ਨੂੰ ਵੀ ਇਸ ਨੂੰ ਲੈ ਕੇ ਕੋਈ ਆਬਜੈਕਸ਼ਨ ਹੈ ਕੋਈ ਸ਼ਿਕਾਇਤ ਹੈ ਤੁਸੀਂ ਆਪਣੇ ਹਲਕਾ ਪਟਵਾਰੀ ਨੂੰ ਜਾਂ ਮੈਨੂੰ ਸਿੱਧੇ ਤੌਰ ਤੇ ਵੀ ਦੱਸ ਸਕਦੇ ਹੋ ਅਸੀਂ ਇਨਸ਼ੋਰ ਕਰਾਂਗੇ ਬਾਕੀ ਮੈਂ ਪਿੰਡ ਦੇ ਸਾਰੇ ਹੀ ਲੋਕਾਂ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਜਿਨ੍ਹਾਂ ਨੇ ਹੜ੍ਹ ਦੇ ਵੇਲੇ ਸਾਡਾ ਬਹੁਤ ਧਿਆਨ ਬਹੁਤ ਹੀ ਜ਼ਿਆਦਾ ਸਾਥ ਦਿੱਤਾ ਸਰ ਮੈਂ ਦੱਸਣਾ ਚਾਹਾਂਗੀ ਹਾਲਾਂਕਿ ਮੋਹਾਲੀ ਜ਼ਿਲ੍ਹੇ ਦੇ ਵਿੱਚ ਹੜ੍ਹ ਦਾ ਇਨਾ ਨੁਕਸਾਨ ਨਹੀਂ ਹੋਇਆ ਜੋ ਕਿ ਸਾਡੇ ਬਾਰਡਰ ਜ਼ਿਲ੍ਹੇ ਦੇ ਵਿੱਚ ਹੋਇਆ ਪਰ ਮੋਹਾਲੀ ਦੀ ਸਾਰੀ ਹੀ ਟੀਮ ਸਰ ਪ੍ਰਸ਼ਾਸਨ ਦੀ ਤਾਂ ਸੀਗੀ ਪਰ ਨਾਲ ਹੀ ਸਾਨੂੰ ਲੋਕਾਂ ਵੱਲੋਂ ਬਹੁਤ ਸਪੋਰਟ ਮਿਰਾ ਸਾਨੂੰ ਮਤਲਬ ਜਿੱਥੇ ਵੀ ਕੋਈ ਵੀ ਕੰਪਲੇਂਟ ਆਂਦੀ ਸੀ ਕਿ ਇੱਥੇ ਪਾਣੀ ਵਧਣ ਲੱਗਿਆ ਜਾਂ ਫਿਰ ਬੰਨੂ ਛੋਟ ਹੈ ਵੀ ਇਨਸ਼ੋਰਟ ਕਿ ਪੂਰੇ ਜ਼िले ਦੇ ਵਿੱਚ ਖਾਸ ਤੌਰ ਤੇ ਕਗਰ ਦਾ 2023 ਵਾਲੀ ਹੜ੍ਹ ਦੇ ਵਿੱਚ ਵੀ ਕਾਫੀ ਨੁਕਸਾਨ ਹੋਇਆ ਸੀ ਪਰ ਸਾਡਾ ਸਰ ਕਿਤੇ ਵੀ ਬੰਨ ਨੂੰ ਕੋਈ ਚੋਟ ਨਹੀਂ ਲੱਗੀ ਅਸੀਂ ਇਨਸ਼ੋਰ ਕੀਤਾ ਕਗਰ ਦੇ ਨਾਂ ਸਰ ਡੇਰਾ ਬਸੀ ਦੇ ਕੁਝ ਪਿੰਡ ਪਿੰਡੇ ਤੇ ਸਰਸਨੀ ਦਿਵਾਨਾ ਵਗੈਰਾ ਉੱਥੇ ਸਰ ਕਾਫੀ ਮਾਰ ਲੱਗੀ ਸੀ ਬਟ ਵੀ ਇਨਸ਼ੋਰਡ ਕਿ ਸਾਰੇ ਬੰਨ ਟਾਈਂਗਲੀ ਰੀਸਟੋਰ ਕਰ ਦਿੱਤੇ ਗਏ ਕੁਝ ਸਰ ਪਟਿਆਲਾ ਕੀ rau ਸੁਕਣਾ ਚੋ ਇਹਨਾਂ ਦਾ ਵੀ ਪਾਣੀ ਕਾਫੀ ਰਿਲੀਜ਼ ਹੋਇਆ ਫੋਰਚਨਟਲੀ ਸਰ ਕਿਤੇ ਵੀ ਸਾਰਾ ਕੋਈ ਇਸ ਤਰ੍ਹਾਂ ਦਾ ਨੁਕਸਾਨ ਨਹੀਂ ਹੋਇਆ ਤੇ ਮੈਂ ਉਮੀਦ ਕਰ ਰਹੀ ਹਾਂ ਕਿ ਅੱਗੇ ਵੀ ਇਸੇ ਤਰ੍ਹਾਂ ਜੇਕਰ ਕਿਸੇ ਨੂੰ ਕੋਈ ਤਕਲੀਫ ਆਂਦੀ ਹੈ ਪ੍ਰਸ਼ਾਸਨਿਕ ਤੌਰ ਤੇ ਮੇਰੀ ਸਾਰੀ ਪ੍ਰਸ਼ਾਸਨ ਦੀ ਟੀਮ ਤੁਹਾਡੇ ਨਾਲ ਮੌਜੂਦ ਹੈ ਮੈਂ ਇੱਕ ਵਾਰੀ ਫੇਰ ਸਾਰਾ ਦਾ ਧੰਨਵਾਦ ਕਰਦੀ ਹਾਂ ਤੇ ਨਾਲ ਹੀ ਇਹ ਯਕੀਨ ਵੀ ਦਿਲਾਂਦੇ ਹਾਂ ਕਿ ਜ਼ਿਲ੍ਹਾ ਪ੍ਰਸ਼ਾਸਨ ਮੋਹਾਲੀ ਵੱਲੋਂ ਇਹ ਇਨਸ਼ੋਰ ਕੀਤਾ ਜਾਵੇਗਾ ਕਿ ਸਾਰੀ ਮੌਜੂਦੀ ਰਕਮ ਸਾਰਿਆਂ ਨੂੰ ਟ੍ਰਾਂਸਪੇਰੈਂਸੀ ਦੇ ਨਾਲ ਵੰਡੀ ਜਾਵੇ ਥੈਂਕ ਯੂ ਵੈਰੀ ਮਚ ਹਾਂਜੀ ਇਹ ਸਨ ਸਾਡੇ ਮੁਹਾਲੀ ਦੇ ਡੀਸੀ ਸਾਹਿਬ ਪੈਣ ਕੋਮਲ ਮਿੱਤਲ ਜੀ ਜਿਨ੍ਹਾਂ ਨੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਮੈਂ ਹੁਣ ਇੱਕ ਵਾਰ ਦੁਬਾਰਾ ਧੰਨਵਾਦ ਕਰਨਾ ਚਾਹੁੰਦਾ ਹੈ ਪੰਜਾਬ ਸੁਪਾ ਪ੍ਰਧਾਨ ਸ੍ਰੀ ਅਮਨ अरोड़ा ਜੀ ਹਲਕੇ ਦੇ ਐਮਐਲਏ ਸ੍ਰੀ ਨਿੰਮ ਮਿੱਤਲ ਜੀ ਡੀਸੀ ਸਾਹਿਬ ਸ਼੍ਰੀਮਤੀ ਕੋਮਲ ਮਿੱਤਲ ਜੀ ਐਸਡੀਐਮ ਸਾਹਿਬ ਸ਼੍ਰੀਮਤੀ ਦਮਨਦੀਪ ਕੌਰ ਜੀ ਨੈਤ ਤਹਿਸੀਲਦਾਰ ਸਾਹਿਬ ਸ਼੍ਰੀਮਤੀ ਅਮਰਤਾ ਕੁਲਵਾ ਅਗਰਵਾਲ ਜੀ ਨੈਤ ਤਹਿਸੀਲਦਾਰ ਮੁਹਾਲੀ ਸਰਦਾਰ ਹਜੋ ਸਿੰਘ ਜੀ ਡੀਪੀ ਆਰੋ ਮੁਹਾਲੀ ਰਵਿੰਦਰ ਸਿੰਘ ਜੀ ਪਟਵਾਰੀ ਸਾਹਿਬ ਕਨਗੋ ਸਾਹਿਬ ਸੂਮੂ ਸਮੂਹ ਪੰਚਾਇਤਾਂ ਤੋਂ ਪਹੁੰਚੇ ਇੱਥੇ ਕਿਸਾਨ ਵੀਰ ਪੰਚ ਸਰਪੰਚ ਜਿੰਨੇ ਵੀ ਸਾਰੇ ਇੱਥੇ ਭਰਾ ਪਹੁੰਚੇ ਨੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਲਾਸਟ ਵਿੱਚ ਮੈਂ ਬੇਨਤੀ ਕਰੂੰਗਾ ਕਿ ਹੁਣ ਜੋ ਵੀ ਇੱਥੇ ਕਿਸਾਨ ਵੀਰ ਆਏ ਨੇ ਉਹਨਾਂ ਵਾਸਤੇ ਚਾਹ ਪਾਣੀ ਦਾ ਪ੍ਰਬੰਧ ਹੈ ਉਹ ਚਾਹ ਪਾਣੀ ਪੀ ਕੇ ਜਾਣ ਵਾਹਿਰੂ ਜੀ ਦਾ ਖਾਲਸਾ ਸ੍ਰੀ ਵਾਹਿਰੂ ਜੀ ਕੀ ਫਤਿਹ